ਪ੍ਰਧਾਨ ਜੀ, ਬਲਾਕ ਲਹਿਰਾ ਦੇ ਵਿੱਚ ਮੀਟਿੰਗ ਕੀਤੀ ਅੱਜ, ਕੀ ਕਹਿਣਾ ਚਾਹੋਗੇ, ਕਾਹਦੇ ਸੰਬੰਧ ਵਿੱਚ?
ਦੇਖੋ, ਸਾਡਾ ਅਸੀਂ ਪੂਰੇ ਪੰਜਾਬ ਦੇ ਅੰਦਰ ਕੱਲਾ ਨਹੀਂ ਹੁੰਦਾ ਹੁੰਦਾ ਸਾਨੂੰ ਪੂਰੇ ਦੇਸ਼ ਦੇ ਅੰਦਰ ਜਿੱਥੇ ਜਿੱਥੇ ਆਪਣੀ ਜਥੇਬੰਦੀ ਦਾ ਵਿਕਾਸ ਹੋ ਰਿਹਾ ਹੈ, ਉਹਨਾਂ ਉਹਨਾਂ ਥਾਵਾਂ ਦੇ ਉੱਤੇ ਅਸੀਂ ਮੀਟਿੰਗ ਕਰ ਰਹੇ ਹਾਂ ਕਿ ਸਾਡਾ ਮੰਨਣਾ ਹੈ ਕਿ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਲੈਂਡ ਐਕੁਜੀਸ਼ਨ ਐਕਟ, ਜਿਸ ਤਰੀਕੇ ਨਾਲ ਸੀਡ ਬਿੱਲ ਲੈ ਕੇ ਆ ਰਹੇ ਨੇ, ਬਿਜਲੀ ਸੋਧ ਬਿੱਲ ਲੈ ਕੇ ਆ ਰਹੇ ਨੇ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਜਾਗਰਤੀ ਯਾਤਰਾ ਕੱਢਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਭਾਵਨਾ ਹੈ ਕਿ ਇੱਕ ਵੱਡੀ ਮੂਵਮੈਂਟ ਖੜੀ ਕੀਤੀ ਜਾ ਸਕੇ ਇਹਨਾਂ ਮੰਗਾਂ ਦੀ ਪ੍ਰਾਪਤੀ ਲਈ, ਔਰ ਉਹਦੇ ਲਈ ਇੱਕ ਸਾਨੂੰ ਲੱਗਦਾ ਸੀ ਕਿ ਪੂਰਾ ਦੇਸ਼ ਜੋੜਨਾ ਜ਼ਰੂਰੀ ਹੈ, ਤੇ ਪੂਰਾ ਪੂਰਾ ਦੇਸ਼ ਜੋੜਨਾ ਹੈ ਤਾਂ ਇਕੱਲੇ ਇਕੱਲੇ ਤੱਕ ਸਾਨੂੰ ਪਹੁੰਚ ਕਰਨੀ ਪਏਗੀ। ਉਸ ਪਹੁੰਚ ਨੂੰ ਮਜ਼ਬੂਤੀ ਨਾਲ ਲਿਜਾਣ ਦੇ ਲਈ ਇੱਕ ਯਾਤਰਾ ਕੰਨਿਆ ਕੁਮਾਰੀ ਤੋਂ ਸ਼ੁਰੂ ਕਰਨ ਲੱਗਿਆ ਸੀ ਸੱਤ ਫਰਵਰੀ ਨੂੰ, ਔਰ ਇਹ ਜਾਏਗੀ ਸ਼੍ਰੀਨਗਰ ਤੱਕ, ਔਰ ਉੱਥੋਂ ਵਾਪਸ ਆ ਕੇ ਇਸ ਯਾਤਰਾ ਨੂੰ ਅਸੀਂ ਸਮਾਪਨ ਉੱਨੀ ਮਾਰਚ ਨੂੰ ਰਾਮਲੀਲਾ ਗਰਾਊਂਡ ਦਿੱਲੀ ਦੇ ਅੰਦਰ ਕਰਾਂਗੇ, ਜਿਹਦੇ 'ਚ ਲੱਖਾਂ ਕਿਸਾਨ ਇਕੱਠੇ ਹੋਣਗੇ। ਔਰ ਇਹਦੇ ਨਾਲ ਪੈਰਲਲ ਸਾਡਾ ਇੱਕ ਪ੍ਰੋਗਰਾਮ ਇਹ ਚੱਲੇਗਾ ਕਿ ਸਾਰੇ ਪਿੰਡਾਂ ਦੇ ਵਿੱਚੋਂ ਅਸੀਂ ਇਹਨਾਂ ਮੰਗਾਂ ਦੇ ਸਮਰਥਨ ਦੇ ਵਿੱਚ ਉਹਨਾਂ ਲੋਕਾਂ ਦੇ ਪਿੰਡਾਂ ਵਾਲੇ ਲੋਕਾਂ ਦੇ ਰੈਜੂਲੇਸ਼ਨ ਲਵਾਂਗੇ, ਉਹ ਵੀ ਇਕੱਠੇ ਕਰਾਂਗੇ। ਸਾਡੀ ਕੋਸ਼ਿਸ਼ ਹੈ, ਪੰਜਾਬ ਦਾ ਸਾਢੇ ਬਾਰਾਂ ਪੌਣੇ ਤੇਰਾਂ ਹਜ਼ਾਰ ਪਿੰਡ ਹੈ, ਉਹ ਸਾਰੇ ਦੇ ਸਾਰੇ ਪਿੰਡਾਂ ਦੇ ਵਿੱਚੋਂ ਰੈਜੂਲੇਸ਼ਨ ਅਸੀਂ ਲਿਜਾ ਕੇ ਭਾਰਤ ਸਰਕਾਰ ਨੂੰ ਹੈਂਡਓਵਰ ਕਰਾਂਗੇ, ਤਾਂ ਕਿ ਜਿਹੜੀ ਸਰਕਾਰ ਇਹ ਕਹਿੰਦੀ ਹੈ ਵੀ ਇਹ ਕੁਝ ਲੋਕਾਂ ਦੀ, ਮੁੱਠੀ ਭਰ ਲੋਕਾਂ ਦੀ ਮੰਗ ਹੈ, ਉਹ ਪਤਾ ਲੱਗੇ ਕਿ ਸਾਰੇ ਲੋਕਾਂ ਦੀ ਮੰਗ ਹੈ, ਇਕੱਲੀ ਕੁਝ ਲੋਕਾਂ ਦੀ ਮੰਗ ਨਹੀਂ ਹੈ। ਸੋ ਇਹ ਸਾਡਾ ਪ੍ਰੋਗਰਾਮ ਹੈ, ਜਿਹਦੇ ਵਿੱਚੋਂ ਅੱਜ ਜਾਗਰਤੀ ਲਈ ਇੱਥੇ ਸਾਡੀ ਸਾਡਾ ਪ੍ਰੋਗਰਾਮ ਮੀਟਿੰਗ ਰੱਖੀ ਸੀ। ਕੱਲ ਨੂੰ ਸਾਡੀ ਮੀਟਿੰਗ ਹੋਣ ਜਾ ਰਹੀ ਹੈ ਰਾਜਸਥਾਨ ਦੇ ਅੰਦਰ, ਉੱਥੇ ਵੀ ਸ਼ਾਦੁਲ ਸ਼ਹਿਰ ਮੰਡੀ ਦੇ ਵਿੱਚ ਇਸੇ ਇਸੇ ਇਹਨਾਂ ਵਿਸ਼ਿਆਂ ਦੇ ਉੱਤੇ ਹੀ ਉੱਥੇ ਮੀਟਿੰਗ ਹੋਣੀ ਹੈ।
ਇੱਕ ਦੇਖਿਆ ਤੁਸੀਂ ਮੀਟਿੰਗ ਦੇ ਵਿੱਚ ਜਿਹੜੀ ਚਰਚਾ ਕੀਤੀ ਜ਼ਿਆਦਾ ਐਮਐਸਪੀ ਗਰੰਟੀ ਕਾਨੂੰਨ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਸਮੁੱਚੀ ਕਰਜ਼ਾ ਮਾਫੀ, ਤੇ ਨਾਲ ਹੀ ਤੁਸੀਂ ਇਹ ਵੀ ਬੋਲ ਰਹੇ ਸੀ ਵੀ ਕਿ ਕੁਝ ਕਿਸਾਨ ਧਿਰਾਂ ਨੇ ਜਿਹੜੀਆਂ ਉਹਨਾਂ ਨੇ ਪਾਸਾ ਵਟਿਆ ਹੋਇਆ। ਵਜ੍ਹਾ ਕੀ ਲੱਗਦੀ ਹੈ, ਕਿਸਾਨਾਂ ਦੇ ਆਗੂ ਹੋ ਕੇ ਕਿਸਾਨਾਂ ਦੀਆਂ ਮੰਗਾਂ ਤੋਂ ਚੁੱਪ ਕਿਉਂ ਨੇ ਜਾਂ ਪਾਸੇ ਕਿਉਂ ਨੇ?
ਨਹੀਂ, ਦਰਅਸਲ ਗੱਲ ਇਹਦੇ ਵਿੱਚ ਇਹ ਸੀਗੀ, ਜਿਹੜਾ ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ। ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿੱਛੇ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਹੀਂ ਕੀਤੀ। ਤਾਂ ਫਿਰ ਉਹ ਨੱਬੇ ਕਿਸਾਨ ਜਥੇਬੰਦੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ, ਕੀ ਕਾਹਦੇ ਲਈ ਇਕੱਠੀਆਂ ਹੋਈਆਂ ਨੇ? ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜਾ ਖੇੜ ਕੇ ਸਰਕਾਰ ਦੇ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ। ਜਿਹੜਾ ਇੱਕ ਤਰ੍ਹਾਂ ਨਾਲ ਕਾਰਪੋਰੇਟ ਨੂੰ ਜਿਸ ਤਰੀਕੇ ਦੇ ਨਾਲ ਸਰਕਾਰ ਸਾਡੀਆਂ ਜ਼ਮੀਨਾਂ ਸੌਂਪਣਾ ਚਾਹੁੰਦੇ ਆ, ਇੱਥੇ ਮੈਨੂੰ ਲੱਗਦਾ ਜਿਹੜੀਆਂ ਜਥੇਬੰਦੀਆਂ 'ਚ ਚੁੱਪ ਨੇ ਉਹ ਉਹਨਾਂ ਸਰਕਾਰ ਦਾ ਪੱਖ ਪੂਰ ਰਹੀਆਂ ਨੇ।
ਲਗਾਤਾਰ ਤੁਸੀਂ ਇਹ ਖੁੱਲ੍ਹੇਆਮ ਬੋਲ ਰਹੇ ਹੋ ਉਹਨਾਂ ਜਥੇਬੰਦੀਆਂ ਪ੍ਰਤੀ ਵੀ ਇਹ ਮੰਗਾਂ ਤੋਂ ਪਾਸਾ ਵੱਟਿਆ ਹੋਇਆ ਹੈ। ਲਗਾਤਾਰ ਸਟੇਜਾਂ ਤੋਂ ਬੋਲਦੇ ਹੋ, ਪ੍ਰੈਸ ਬੋਲ ਰਹੇ ਹੋ, ਪਰ ਅਜੇ ਤੱਕ ਕੋਈ ਪ੍ਰਤੀਕਰਮ ਨਾ ਆਉਣਾ ਕਿਸੇ ਵੀ ਕਿਸਾਨ ਆਗੂ ਦਾ, ਵਜ੍ਹਾ ਕੀ ਲੱਗਦੀ ਹੈ?
ਉਹ ਆਪਣੇ ਆਪ ਦੇ ਵਿੱਚ ਉਹਨਾਂ ਦੀ ਨੀਤੀ ਪਾਲਿਸੀ ਨੂੰ ਜਦੋਂ ਕਲੀਅਰ ਹੋ ਰਹੀ ਹੈ, ਜਾਂ ਤਾਂ ਆਪਦੀ ਨੀਤੀ ਤੇ ਬੋਲਣ, ਨਹੀਂ ਤਾਂ ਫਿਰ ਕਲੀਅਰ ਹੈ, ਜੇ ਚੁੱਪ ਆ ਤਾਂ ਸਪਸ਼ਟ ਹੋ ਰਿਹਾ ਨਾ ਫਿਰ ਤਾਂ ਕਿ ਉਹ ਸਾਰੇ ਦੇ ਸਾਰੇ ਤੋਂ ਪਾਸਾ ਵੱਟਿਆ। ਜਾਂ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਜੇ ਉਹ ਕਿੱਡੀ ਵੱਡੀ ਮੀਟਿੰਗ ਕੀਤੀ ਹੈ, ਨੱਬੇ ਸੰਗਠਨ ਇਕੱਠੇ ਹੋਏ ਹੈ, ਤਾਂ ਉਹਨਾਂ ਦੇ ਵਿੱਚੋਂ ਇੱਕ ਵੀ ਸੰਗਠਨ ਇਹੋ ਜਿਹਾ ਨਹੀਂ ਜਿਹੜਾ ਇਹ ਕਹਿ ਰਿਹਾ ਹੋਵੇ ਵੀ ਐਮਐਸਪੀ ਦੀ ਗੱਲ ਕਿਉਂ ਨਹੀਂ ਕਰਦੇ ਭਾਈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਿਉਂ ਨਹੀਂ ਕਰਦੇ ਭਾਈ, ਕਿਸਾਨ ਕਰਜ਼ੇ ਕਰਕੇ ਸੱਤ ਲੱਖ ਕਿਸਾਨ ਮਰ ਗਿਆ। ਅੱਜ ਤਾਂ ਜਿਹੜੀ ਆਪਣੇ ਹਾਈ ਕੋਰਟ ਨੇ ਕਮੇਟੀ ਬਣਾਈ, ਸੌਰੀ ਸੁਪਰੀਮ ਕੋਰਟ ਨੇ ਹਾਈ ਪਾਵਰ ਕਮੇਟੀ ਬਣਾਈ ਸੀ, ਉਸ ਕਮੇਟੀ ਨੇ ਵੀ ਆਪਦੀ ਰਿਪੋਰਟ 'ਚ ਮੰਨ ਲਿਆ ਵੀ ਚਾਰ ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਚੁੱਕਿਆ। ਅਗਰ ਚਾਰ ਲੱਖ ਕਿਸਾਨ ਉਹ ਕਮੇਟੀ ਮੰਨ ਰਹੀ ਹੈ ਤਾਂ ਫਿਰ ਅਨੁਮਾਨ ਲਾ ਕੇ ਦੇਖੋ ਬਈ ਉਹ ਉਹਨਾਂ ਵੱਲ ਇਹਨਾਂ ਦਾ ਧਿਆਨ ਕਿਉਂ ਨਹੀਂ ਗਿਆ, ਤੇ ਜੇ ਨਹੀਂ ਗਿਆ ਤਾਂ ਫਿਰ ਇਹਦਾ ਮਤਲਬ ਉਹ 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 ਕਿਸਾਨਾਂ ਦੀਆਂ ਜਥੇਬੰਦੀਆਂ ਨਹੀਂ ਮੰਨੀਆਂ ਜਾ ਸਕਦੀਆਂ।
ਇੱਕ ਪਿੰਡਾਂ ਦੇ ਵਿੱਚੋਂ ਚਿੱਪ ਵਾਲੇ ਸਮਾਰਟ ਮੀਟਰ ਪੁੱਟ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਏ ਜਾ ਰਹੇ ਨੇ, ਪਰ ਬਿਜਲੀ ਮੰਤਰੀ ਦਾ ਕੱਲ੍ਹ ਬਿਆਨ ਆਇਆ ਕਿ ਪੰਦਰਾਂ ਫਰਵਰੀ ਤੋਂ ਬਾਅਦ ਜਿਹੜਾ ਸਰਕਾਰੀ ਦਫ਼ਤਰਾਂ ਦੇ ਵਿੱਚ ਪ੍ਰੀਪੇਡ ਮੀਟਰ ਲੱਗਣਗੇ, ਰਿਚਾਰਜ ਕਰਾਉਣਗੇ, ਉਨੇ ਦਿਨ ਬਿਜਲੀ ਚੱਲੂਗੀ, ਬੈਲੈਂਸ ਘਟਣ ਤੇ ਮੈਸੇਜ ਆਇਆ ਕਰੂਗਾ। ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਤਾਂ ਜਤਿੰਦਰ ਜੀ ਲਗਾਤਾਰ ਲੰਬੇ ਸਮੇਂ ਤੋਂ ਇਸ ਗੱਲ ਤੇ ਲੱਗੀ ਹੋਈ ਹੈ ਕਿ ਅਸੀਂ ਪ੍ਰਾਈਵੇਟੇਸ਼ਨ ਵੱਲ ਨੂੰ ਲੈ ਕੇ ਜਾਣਾ ਹੈ, ਔਰ ਸਾਡੇ ਲੋਕਾਂ ਨੂੰ ਸਮਝਣਾ ਪਏਗਾ ਇਹ ਤਾਂ ਕਿ ਜਿਹੜੀ ਜਿਹੜੀ ਚੀਜ਼ ਦਾ ਪ੍ਰਾਈਵੇਟੇਸ਼ਨ ਹੋਇਆ ਹੈ ਉਹਨਾਂ ਨੇ ਸੇਵਾ ਕਿਹੋ ਜਿਹੀ ਦਿੱਤੀ ਹੈ, ਲੇਕਿਨ ਲੋਕਾਂ ਦੀ ਜੇਬ ਦੇ ਉੱਤੇ ਕਿੰਨਾ ਅਸਰ ਪਿਆ, ਇਹ ਦੋਨੇ ਚੀਜ਼ਾਂ ਉਹਨਾਂ ਨੂੰ ਵੇਖਣੀਆਂ ਪੈਣਗੀਆਂ। ਇਹ ਜਿਹੜਾ ਸੈਕਟਰ ਹੈ, ਇਹ ਬਿਜਲੀ ਦਾ ਸੈਕਟਰ ਹੈ ਜਿਹੜਾ ਲੋਕਾਂ ਦੇ ਜੀਵਨ ਨਾਲ ਜੁੜਿਆ ਹੋਇਆ ਸੈਕਟਰ ਹੈ, ਹਰ ਪਲ ਦੇ ਪਲ ਪਲ ਦੇ ਉੱਤੇ ਲੋਕਾਂ ਦੇ ਪੈਸੇ ਨਾਲ ਖੜਾ ਕੀਤਾ ਬੋਰਡ ਹੈ, ਔਰ ਜਿਹੜਾ ਲੋਕਾਂ ਦੇ ਪੈਸੇ ਨਾਲ ਖੜਾ ਕੀਤਾ ਬੋਰਡ ਅੱਜ ਉਹਨੂੰ ਪ੍ਰਾਈਵੇਟੇਸ਼ਨ ਵੱਲ ਨੂੰ ਲਿਜਾ ਕੇ ਐਡਾ ਵੱਡਾ ਸਟਰਕਚਰ ਖੜਾ ਕਰਕੇ ਉਹਨਾਂ ਦੇ ਹਵਾਲੇ ਕਰਨਾ, ਇਹ ਲੋਕਾਂ ਨੂੰ ਸਮਝਣਾ ਪਏਗਾ ਕਿ ਸਾਡੀ ਪ੍ਰਾਪਰਟੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਤੇ ਉਹਨਾਂ ਲੋਕਾਂ ਨੂੰ ਸਾਡਾ ਹੀ ਸਮਾਨ ਸੌਂਪ ਕੇ ਸਾਡੇ ਤੇ ਹੀ ਸਾਡਾ ਹਥਿਆਰ ਉਹਨਾਂ ਤੋਂ ਵਰਤ ਵਰਤੋਂ ਕਰਵਾ ਕੇ ਸਾਡੀ ਜੇਬ ਦੇ ਵਿੱਚੋਂ ਲੁੱਟ ਕਰਨੀ ਹੈ, ਤਾਂ ਇਹਦੇ ਤੇ ਲੋਕਾਂ ਨੂੰ ਜਾਗਣਾ ਪਏਗਾ। ਠੀਕ ਹੈ, ਉਹਨਾਂ ਨੇ ਆਪਦੇ ਦਫ਼ਤਰਾਂ ਚਲਾਉਣ ਦੀ ਗੱਲ ਕੀਤੀ ਹੈ, ਇਹਦੀ ਸ਼ੁਰੂਆਤ ਕਰ ਰਹੇ ਨੇ ਉੱਥੋਂ, ਲੇਕਿਨ ਮੈਂ ਕਹੂੰਗਾ ਵੀ ਲੋਕਾਂ ਨੂੰ ਤਾਂ ਇਹਨਾਂ ਜਿਹੜੇ ਐਮਐਲਏ ਨੂੰ ਤੁਸੀਂ ਜਿਤਾਇਆ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਭੇਜਿਆ ਵਿਧਾਨ ਸਭਾ 'ਚ, ਉਹਨਾਂ ਤੇ ਸਵਾਲ ਕਰਨਾ ਬਣਦਾ ਲੋਕਾਂ ਦਾ ਕਿ ਭਾਈ ਤੁਹਾਨੂੰ ਇਸ ਲਈ ਜਿਤਾਇਆ ਸੀ ਕਿ ਤੁਸੀਂ ਸਾਡਾ ਸਾਰਾ ਕੁਝ ਵੇਚਦੇ ਹੋ, ਇਹਦਾ ਵਿਰੋਧ ਕਿਉਂ ਨਹੀਂ ਕਰਦੀ ਸਰਕਾਰ? ਸਾਡੀ ਪੰਜਾਬ ਸਰਕਾਰ ਡਰਾਮੇ ਕਰਦੀ ਹੈ ਕਿ ਅਸੀਂ ਬਿਜਲੀ ਸੋਧ ਬਿੱਲ ਦਾ ਮਤਲਬ ਵਿਰੋਧ ਕਰਦੇ ਹਾਂ, ਲੇਕਿਨ ਅੰਦਰ ਖਾਤੇ ਉਹਨੂੰ ਲਾਗੂ ਕੀਤਾ ਜਾ ਰਿਹਾ ਹੈ, ਆਪਦੇ ਘਰੇ ਲਾਗੂ ਕੀਤਾ ਜਾ ਰਿਹਾ ਹੈ, ਤਾਂ ਇਹਦਾ ਲੋਕਾਂ ਨੂੰ ਮਤਲਬ ਸਵਾਲਾਂ ਦੇ ਘੇਰੇ ਦੇ ਵਿੱਚ ਸਰਕਾਰ ਨੂੰ ਲਿਆਉਣਾ ਚਾਹੀਦਾ।